ਚੱਲੀਏ ਹੁਣ। ਪਰਚੇ ਦਾ ਕੀ ਮਸਲਾ?
ਸੋ ਬਹੁਤ ਬਹੁਤ ਧੰਨਵਾਦ। ਲਾਸਟ ਫਰਮਾਇਸ਼ ਹੈ ਬਾਬਾ ਜੀ ਦੇ ਹੁਕਮ ਤੋਂ। ਸੋ ਸਾਰੇ ਜਿੰਨੇ ਵੀ ਸਤਿਕਾਰਯੋਗ ਵੀਰ ਬੈਠੇ, ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਿਹਰਬਾਨੀ। ਜਿਨ੍ਹਾਂ ਨੇ ਮਾਨ ਸਨਮਾਨ ਕੀਤਾ, thank you, ਮਿਹਰਬਾਨੀ। ਔਰ ਖਵਾਜਾ ਗਰੀਬ ਨਿਵਾਜ਼ 11ਵੀਂ ਵਾਲੀ ਸਰਕਾਰ ਦੇ ਦਰਬਾਰ ਤੇ ਅੱਜ ਇਹ ਮੁਬਾਰਕ ਮੇਲਾ ਜਿਹੜਾ 12ਵਾਂ ਮੇਲਾ ਮਨਾਇਆ ਗਿਆ, ਤਾਂ ਇਸ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਪੰਮਾ ਸਾਈਂ ਜੀ, ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਜਿੰਨੇ ਵੀ ਅੱਜ ਦੇ ਟੀਵੀ ਚੈਨਲ ਨੇ ਜਿਹੜੇ ਜਿਨ੍ਹਾਂ ਵੱਲੋਂ ਲਾਈਵ ਕੀਤਾ ਗਿਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਧਮਕ ਪੰਜਾਬ ਦੀ ਜਲੰਧਰ ਦੂਰਦਰਸ਼ਨ ਤੋਂ ਚੱਲਦਾ ਹਫ਼ਤਾਵਾਰੀ ਪ੍ਰੋਗਰਾਮ, ਜਿਹਦਾ ਅਗਲੇ ਦਿਨ ਰੀਪਲੇ ਵੀ ਆਉਂਦਾ, ਧਮਕ ਪੰਜਾਬ ਦੀ, ਉਹਦੇ ਪ੍ਰੋਡਿਊਸਰ ਸਾਹਿਬ ਸਾਡੇ ਵੀਰ ਬਲਜਿੰਦਰ ਚੱਕ ਅਲੀ ਸ਼ੇਰ, ਅਮਰਜੀਤ ਬਲਿਆਲਾ, ਕੁਲਵਿੰਦਰ, ਹੋਰ ਜਿੰਨੇ ਵੀ ਕੋਈ ਸੱਜਣ ਉਹਨਾਂ ਦੇ ਨਾਲ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਂਝਾ ਪੰਜਾਬ ਟੀਵੀ, ਬਾਬਾ ਜੀਆਂ ਦਾ ਚੈਨਲ ਮਿਊਜ਼ਿਕ ਪੁਆਇੰਟ, ਹੋਰ ਜਿੰਨੇ ਵੀ ਕੋਈ ਇੱਥੇ ਚੈਨਲ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਲਾਈਵ ਕੀਤਾ ਗਿਆ। Thank you, ਮਿਹਰਬਾਨੀ। ਲਓ ਲਾਸਟ Song ਹੈ ਪ੍ਰੋਗਰਾਮ ਦਾ ਔਰ ਬਾਬਾ ਜੀ ਦੇ ਹੁਕਮ ਦੇ ਨਾਲ ਫਰਮਾਇਸ਼ ਹੈ ਤੁਹਾਡੀ ਨਜ਼ਰ, ਪਰਚੇ ਦਾ ਕੀ ਮਸਲਾ। ਲਓ ਉਸ ਰੰਗ ਦੇ ਵਿੱਚ ਫੇਰ ਤੁਹਾਡੇ ਆਪਣੇ ਗਾਇਕ ਜਨਾਬ LABH HEERA ਜੀ।
ਪਰਚੇ ਦਾ ਕੀ ਮਸਲਾ ਮਰਦਾਂ ਤੇ ਹੀ ਪੈਂਦੇ। ਸੁਣੋ, ਜੋ ਸਾਡੇ ਬਾਰੇ ਭੌਂਕਦੀਆਂ, ਜੋ ਸਾਡੇ ਬਾਰੇ ਭੌਂਕਦੀਆਂ, ਉਹ ਲੱਗ ਲੱਗ ਭੀੜਾਂ ਵੇ। ਜੋ ਸਾਡੇ ਬਾਰੇ ਭੌਂਕਦੀਆਂ, ਉਹ ਲੱਗ ਉਹ ਸਾਡੇ ਬਾਰੇ ਭੌਂਕਦੀਆਂ, ਸਾਡੇ ਬਾਰੇ ਭੌਂਕਦੀਆਂ ਉਹ ਲੱਗ ਲੱਗ ਨੇ। ਜੋ ਭੌਂਕਦੇ ਗੱਲਾਂ ਕਰਦੇ ਸਾਲੇ, ਭੌਂਕਦੇ ਗੱਲਾਂ ਕਰਦੇ ਸਾਲੇ। ਓ ਯਾਰ ਤੇਰਾ ਤਾਂ ਰੱਖਦਾ ਏ ਗੰਡਾਸੇ ਜੱਟ ਕੁੜੇ, ਯਾਰ ਤੇਰਾ ਤਾਂ ਰੱਖਦਾ ਏ ਗੰਡਾਸੇ ਜੱਟ ਕੁੜੇ। ਮੈਂ ਸਭ ਦਾ ਕਰੂੰ ਨਜ਼ਾਰਾ, ਸਭ ਦਾ ਕਰੂੰ ਨਜ਼ਾਰਾ, ਸਭ ਦਾ ਕਰੂੰ ਨਜ਼ਾਰਾ ਜੋ ਸਾਡੇ ਨਾਲ ਕਹਿੰਦੇ ਆ। ਪਰਚੇ ਚੱਕ, ਉਹ ਪਰਚੇ ਚੱਕ ਬੱਲਿਆ ਮਰਦਾ ਤੇ ਹੀ ਪੈਂਦੇ ਆ। ਬਹੁਤ ਸਾਰਾ ਆਸ਼ੀਰਵਾਦ ਦਰਬਾਰ ਬਾਬਾ ਜੀ, ਬੜੀ ਮਿਹਰਬਾਨੀ। ਗੱਲ ਛੱਡ ਦੀ ਗੱਲ ਲਿਆਇਆ ਪੂਰੇ 475 ਦੀ, ਉਹ ਛੱਡ ਦੀ ਗੱਲ ਲਿਆਇਆ ਪੂਰੇ 475 ਦੀ, ਗੱਲ ਛੱਡ ਦੀ ਗੱਲ ਲਿਆਇਆ ਪੂਰੇ 475 ਦੀ। ਕਿਵੇਂ ਦੇ ਦੂਗੀ ਧੋਖਾ ਬਣੀ, ਉਹ ਕਿਵੇਂ ਦੇ ਦੂਗੀ ਧੋਖਾ ਬਣੀ, ਕਿਵੇਂ ਦੇ ਦੂਗੀ ਧੋਖਾ ਬਣੀ। ਉਹ ਕੰਨ ਚਲਾਉਂਦੇ ਸੱਪ ਸੁੱਟੇ ਹੀ ਤੇਰੇ ਟੱਪ ਕੁੜੇ, ਕੰਨ ਚਲਾਉਂਦੇ ਸੱਪ ਸੁੱਟੇ ਹੀ ਤੇਰੇ ਟੱਪ ਕੁੜੇ। ਹਾਏ ਹਾਏ, ਉਹ ਨਹੀਂ ਸਾਨੂੰ ਪਰਵਾਹ, ਨਹੀਂ ਸਾਨੂੰ ਪਰਵਾਹ, ਨਹੀਂ ਸਾਨੂੰ ਪਰਵਾਹ, ਲੋਕ ਕੀ ਸਾਨੂੰ ਕਹਿੰਦੇ ਆ। ਉਹ ਪਰਚੇ ਜਾ ਕੇ ਬੱਲੇ ਮਰਦਾ ਤੇ ਹੀ ਪੈਂਦੇ ਆ। ਉਹ ਖੂਬ ਖੇਲਦਾ ਉਹਨੂੰ ਜਿਹਨੇ ਪਹਿਲੀ ਵੇਚਣਾ, ਖੂਬ ਖੇਲਦਾ ਉਹਨੂੰ ਜਿਹਨੇ ਪਹਿਲੀ ਵੇਚਣਾ, ਉਹ ਖੂਬ ਖੇਲਦਾ ਉਹਨੂੰ ਜਿਹਨੇ ਪਹਿਲੀ ਵੇਚਣਾ। ਉਹ ਦਸ ਵਾਰੀ ਦਾ ਚੁੱਕਿਆ ਮੈਂ ਹੁਣ ਉਹ ਦਸ ਵਾਰੀ ਦਾ ਚੁੱਕਿਆ ਮੈਂ ਹੁਣ ਉਹ ਦਸ ਵਾਰੀ ਦਾ ਚੁੱਕਿਆ ਮੈਂ ਹੁਣ ਉਹ ਲੰਘ ਜਿੱਧਰ ਦੀ ਲੰਘਣਾ, ਲੰਘ ਜਿੱਧਰ ਦੀ, ਲੰਘ ਜਿੱਧਰ ਦੀ ਲੰਘਣਾ, ਰਸਤੇ ਲੈਣੇ ਰੋਕ ਕੁੜੇ, ਲੰਘ ਜਿੱਧਰ ਦੀ ਲੰਘਣਾ, ਰਸਤੇ ਲੈਣੇ ਰੋਕ ਕੁੜੇ। ਉਹ ਜਿੱਥੇ ਮਿਲ ਕੇ ਸਭ ਤੇਰੀ ਤੇਰੇ ਸਾਡਾ ਕੁੜੇ, ਉਹ ਜਿੱਥੇ ਮਿਲ ਕੇ ਸਭ ਤੇਰੀ ਤੇਰੇ ਸਾਡਾ ਕੁੜੇ। ਉਹ ਭਰਲੇ ਪਤਾ ਟਿਕਾਣੇ, ਕਰ ਲੈ ਪਤਾ ਟਿਕਾਣੇ, ਕਰ ਲੈ ਪਤਾ ਟਿਕਾਣੇ ਜਿੱਥੇ ਜਹਾਜ਼ਾਂ ਬਹਿੰਦੇ ਆ। ਪਰਚੇ ਦਾ ਕੀ, ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਅੱਜ ਤੱਕ ਨਾ ਕਰੀ ਨਜਾਇਜ਼ ਤਾਂ ਹੀ ਕਹਿੰਦਾ ਪਿੰਡ ਮੇਰਾ। ਅੱਜ ਤੱਕ ਨਾ ਕਰੀ ਨਜਾਇਜ਼ ਤਾਂ ਹੀ ਕਹਿੰਦਾ ਪਿੰਡ ਮੇਰਾ। ਅੱਜ ਤੱਕ ਨਾ ਕਰੀ ਨਜਾਇਜ਼ ਤਾਂ ਹੀ ਕਹਿੰਦਾ ਪਿੰਡ ਮੇਰਾ। ਪਰ ਮੈਂ ਜਾਣਦਾ ਗੋਲੀ ਨਾਲ ਹੀ ਹੋਣਾ, ਮੈਂ ਜਾਣਦਾ ਗੋਲੀ ਨਾਲ ਹੀ ਹੋਣਾ, ਪਰ ਮੈਂ ਜਾਣਦਾ ਗੋਲੀ ਨਾਲ ਹੀ ਹੋਣਾ। ਉਹ ਜੋ ਪੁੱਛਣਾ ਤੂੰ ਪੁੱਛੀ ਜਾ, ਤੇਰਾ ਬਿਲਕੁਲ ਸੱਚ ਦੱਸੂ। ਉਹ ਪੁੱਛਣਾ ਤੂੰ, ਉਹ ਪੁੱਛਣਾ ਤੂੰ, ਉਹ ਪੁੱਛਣਾ ਤੂੰ ਪੁੱਛੀ ਜਾ, ਤੇਰਾ ਬਿਲਕੁਲ ਸੱਚ ਦੱਸੂ। ਬਾਕੀ ਮੈਂ ਜੋ ਖੱਟਿਆ ਸਿਵਿਆਂ ਵੱਲ ਨੂੰ ਜਾਂਦਾ, ਮੈਂ ਜੋ ਖੱਟਿਆ ਸਿਵਿਆਂ ਵੱਲ ਨੂੰ ਜਾਂਦਾ, ਮੈਂ ਜੋ ਖੱਟਿਆ ਸਿਵਿਆਂ ਵੱਲ ਨੂੰ ਜਾਂਦਾ। ਲੈ ਨਹੀਂ ਸਕਦਾ ਜਿੱਦਾਂ, ਲੈ ਨਹੀਂ ਸਕਦਾ ਜਿੱਦਾਂ, ਲੈ ਨਹੀਂ ਸਕਦਾ ਜਿੱਦਾਂ ਯਾਰ ਨਜ਼ਾਰੇ ਲੈਂਦੇ ਆ। ਪਰਚੇ ਦਾ ਕੀ, ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਬੱਲਿਆ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਬੱਲਿਆ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਬੱਲਿਆ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਬੱਲਿਆ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਮਸਲਾ ਮਰਦਾ ਤੇ ਹੀ ਪੈਂਦੇ ਆ। ਪਰਚੇ ਦਾ ਕੀ ਬੱਲਿਆ ਮਰਦਾ ਤੇ ਹੀ ਪੈਂਦੇ ਆ।
ਕੋਈ ਵੀ ਗਲਤੀ ਗੁਸਤਾਖੀ ਲਈ ਮਾਫੀ।